ਹਾਂਜੀ ਦੋਸਤੋ, ਅੱਜ ਸਵੇਰੇ ਇੱਕ ਸਾਡੇ ਦੇਸ਼ ਲਈ ਇੰਨੀ ਖੁਸ਼ੀ ਦੀ ਖਬਰ ਆਈ ਕਿ ਓਲੰਪਿਕ ਦੇ ਵਿੱਚ ਸਾਡੀ ਹਾਕੀ ਦੀ ਟੀਮ ਸੈਮੀਫਾਈਨਲ ਦੇ ਵਿੱਚ ਪਹੁੰਚੀ। ਉਸ ਤੋਂ ਵੱਧ ਖੁਸ਼ੀ ਦੀ ਗੱਲ ਸਾਡੇ ਪੰਜਾਬੀਆਂ ਲਈ ਇਹ ਸੀ ਕਿ ਉਹਦੇ ਵਿੱਚ ਘੱਟੋ ਘੱਟ 10 ਪਲੇਅਰ ਸਾਡੇ ਪੰਜਾਬ ਦੇ। ਹੁਣ ਸਾਡਾ ਫਰਜ਼ ਬਣਦਾ ਕਿ ਉਹਨਾਂ ਨੂੰ, ਇਹ ਸਾਡੇ ਰੀਅਲ ਹੀਰੋ ਨੇ ਫਿਟਨੈਸ ਦੇ, ਹੁਣ ਸਾਡਾ ਫਰਜ਼ ਬਣਦਾ ਜਦੋਂ ਆਉਣ ਉਹਨਾਂ ਨੂੰ ਕਿੰਨਾ ਕੁ ਮਾਨ ਸਨਮਾਨ ਦੇਣਾ। ਇਹ ਨਾ ਹੋਵੇ ਕਿ ਜਿਵੇਂ ਪਹਿਲਾਂ ਅਸੀਂ ਦੇਖਿਆ, ਇੱਕ ਮੰਦਬੁੱਧੀ ਨੂੰ ਲਿਜਾ ਕੇ ਜਿੰਮ ਦੇ ਵਿੱਚ ਉਹਦੀ ਓਪਨਿੰਗ ਕਰਵਾਈ ਗਈ ਜਿੰਮ ਦੀ, ਜਿਹਦੇ ਕੋਲ ਆਪਦੇ ਕੋਲੇ ਖੜਿਆ ਨਹੀਂ ਸੀ ਜਾ ਰਿਹਾ। ਮੈਂ ਵੀ ਵੀਡੀਓ ਪਾਈ ਸੀ। ਠੀਕ ਆ, ਉਹ ਮੰਦਬੁੱਧੀ ਆ, ਉਹਦੀ ਵੈਸੇ ਅਸੀਂ ਹੈਲਪ ਕਰ ਸਕਦੇ ਆ, ਲੇਕਿਨ ਅਸੀਂ ਆਪਣੀ ਫਿਟਨੈਸ ਦਾ ਮਜ਼ਾਕ ਨਾ ਉਡਾਈਏ। ਹੁਣ ਸਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਕਿਤੇ ਵੀ ਜਿੰਮ ਦੀ ਓਪਨਿੰਗ ਹੁੰਦੀ ਆ, ਕਿਤੇ ਵੀ ਕੋਈ ਫਿਟਨੈਸ ਦਾ ਇਵੈਂਟ ਹੁੰਦਾ ਜਾਂ ਖੇਡਾਂ ਹੁੰਦੀਆਂ, ਤਾਂ ਜਿਹੜੇ ਸਾਡੇ ਹੁਣ ਹੀਰੋ ਜਿੱਤ ਕੇ ਆਉਣਗੇ ਤੇ ਸਾਡਾ ਫਰਜ਼ ਬਣਦਾ ਕਿ ਉਹਨਾਂ ਨੂੰ ਉਹਨਾਂ ਦਾ ਬਣਦਾ ਮਾਨ ਸਨਮਾਨ ਦਈਏ। ਤੇ ਹਮੇਸ਼ਾ ਅਸੀਂ ਕਿਤੇ ਜਿੰਮ ਦੀ ਓਪਨਿੰਗ ਆ, ਉੱਥੇ ਉਹਨਾਂ ਨੂੰ ਬੁਲਾਈਏ, ਕਿਤੇ ਵੀ ਕੋਈ ਫਿਟਨੈਸ ਦਾ ਇਵੈਂਟ ਆ ਜਾਂ ਖੇਡਾਂ ਨੇ, ਉੱਥੇ ਉਹਨਾਂ ਨੂੰ ਬੁਲਾਈਏ। ਤੇ ਮੈਂ ਫੇਰ ਦੁਬਾਰਾ ਸਾਡੇ ਪੂਰੇ ਪੰਜਾਬ ਨੂੰ, ਪੂਰੇ ਸਾਡੇ ਦੇਸ਼ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਸਾਡੀ ਟੀਮ ਸੈਮੀਫਾਈਨਲ 'ਚ ਪਹੁੰਚੀ ਔਰ ਅਰਦਾਸ ਕਰਦੇ ਹਾਂ ਕਿ ਗੋਲਡ ਮੈਡਲ ਲੈ ਕੇ ਆਉਣ। ਤੇ ਹੋਰ ਇਸ ਤੋਂ ਵਧੀਆ ਖੁਸ਼ੀ ਦਾ ਮੌਕਾ ਕੋਈ ਨਹੀਂ ਹੋ ਸਕਦਾ। ਤੇ ਮੇਰੀ ਗੱਲ ਮਿੱਤਰੋ ਯਾਦ ਰੱਖਿਓ, ਇਹ ਨਾ ਹੋਵੇ ਕਿ ਇਹਨਾਂ ਹੀਰੋ, ਜਿਹੜੇ ਸਾਡੇ ਹੀਰੋ ਜਿੱਤ ਕੇ ਆਉਣਗੇ ਨੂੰ ਅਸੀਂ ਉਹਨਾਂ ਨੂੰ ਭੁਲਾ ਦਈਏ। ਆਉਂਦਿਆਂ ਨੂੰ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਹੱਥਾਂ ਤੇ ਚੱਕ ਲਈਏ। ਤੇ ਜਿਹੜੇ ਮੰਦਬੁੱਧੀਆਂ ਨੂੰ ਜਿੰਮ 'ਚ ਲੈ ਕੇ ਜਾਂਦੇ ਆ, ਉਹਨਾਂ ਵੀਰਾਂ ਨੂੰ ਵੀ ਮੇਰੀ ਬੇਨਤੀ ਆ ਕਿ ਧਿਆਨ ਰੱਖਣਾ, ਕਿਤੇ ਇਹ ਹੀਰੋਆਂ ਨੂੰ ਅਸੀਂ ਭੁਲਾ ਨਾ ਦਈਏ। ਸੋ ਜੇਕਰ ਮੇਰੀ ਇਹ ਸਲਾਹ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਸਾਰਿਆਂ ਦਾ ਧੰਨਵਾਦ ਜੀ।